ਤਾਂ ਸਵਿਫਟ ਡਿਜ਼ਾਇਰ ਗੱਡੀ ਰਿਕਸ਼ਾ ਦੇ ਨਾਲ ਟਕਰਾ ਗਈ ਹੈ ਤੇ ਰਿਕਸ਼ਾ ਸਵਾਰ ਦੋ ਮਹਿਲਾਵਾਂ ਜ਼ਖਮੀ ਹੋ ਜਾਂਦੀਆਂ ਨੇ, ਜਿਸ ਤੋਂ ਬਾਅਦ ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਹਾਲਾਂਕਿ ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ। ਤਾਂ ਬੀਤੀ ਰਾਤ ਹੁਸ਼ਿਆਰਪੁਰ ਟਾਂਡਾ ਦੇ ਮਿਆਮੀ ਰੋਡ ਤੇ ਇੱਕ ਅਣਪਛਾਤੀ ਗੱਡੀ ਨੇ ਰਿਕਸ਼ਾ ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ ਹੈ, ਜਿਸ ਕਾਰਨ ਕਿ ਰਿਕਸ਼ਾ ਪਲਟ ਜਾਂਦਾ ਹੈ ਤੇ ਰਿਕਸ਼ਾ ਦੇ ਵਿੱਚ ਸਵਾਰ ਦੋ ਮਹਿਲਾਵਾਂ ਜ਼ਖਮੀ ਹੋ ਜਾਂਦੀਆਂ ਨੇ। ਹਾਲਾਂਕਿ ਇਸ ਤੋਂ ਬਾਅਦ ਗੱਡੀ ਚਾਲਕ ਉੱਥੋਂ ਮੌਕੇ ਤੋਂ ਹੀ ਰਫੂ ਚੱਕਰ ਹੋ ਗਿਆ, ਪਰ ਇਹ ਸਾਰੀ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ ਨੇ। ਤਾਂ ਜ਼ਖਮੀ ਮਹਿਲਾ ਦਾ ਕਹਿਣਾ ਹੈ ਕਿ ਰਾਤ ਦੇ ਸਮੇਂ ਉਹ ਤੇ ਉਸ ਦੀ ਭੈਣ ਇੱਕ ਨਿੱਜੀ ਕੰਮ ਦੇ ਲਈ ਰਿਕਸ਼ਾ ਤੇ ਸਵਾਰ ਹੋ ਕੇ ਜਾ ਰਹੇ ਸਨ ਕਿ ਟਾਂਡਾ ਮਿਆਮੀ ਰੋਡ ਤੇ ਫਲਾਈਓਵਰ ਦੇ ਨੇੜੇ ਇੱਕ ਸਵਿਫਟ ਗੱਡੀ ਨੇ ਰਿਕਸ਼ਾ ਨੂੰ ਜ਼ੋਰਦਾਰ ਟੱਕਰ ਮਾਰੀ ਹੈ, ਜਿਸ ਦੇ ਵਿੱਚ ਇਹ ਰਿਕਸ਼ਾ ਪਲਟ ਗਿਆ ਤੇ ਦੋਵੇਂ ਮਹਿਲਾਵਾਂ ਜ਼ਖਮੀ ਹੋ ਗਈਆਂ ਨੇ, ਜਿਸ ਦੇ ਚੱਲਦਿਆਂ ਇੱਕ ਮਹਿਲਾ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ ਤੇ 9 ਟਾਂਕੇ ਲੱਗੇ ਨੇ ਤੇ ਬਾਂਹ ਤੇ ਵੀ ਦੋ ਥਾਂ ਤੇ ਪਲੇਟ ਪਾਉਣੀ ਪਵੇਗੀ। ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜ਼ਖਮੀਆਂ ਨੇ ਕਾਰ ਚਾਲਕ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਨਰੇਸ਼ ਕੁਮਾਰ ਜੀ, ਕੀ ਮਾਮਲਾ ਹੋਇਆ ਸਾਰਾ ਜਿਹੜਾ ਰੋਡ ਐਕਸੀਡੈਂਟ ਹੋਇਆ ਤੁਹਾਡੇ?
ਹਾਂਜੀ, ਅਸੀਂ ਗਏ ਸੀ, ਕੋਈ ਖਬਰ ਲੈਣ ਗਏ ਸੀ, ਮੇਰੀ ਚਾਚੀ ਸਾਸੀ ਲੱਗਦੀ, ਉਹਦੀ ਖਬਰ ਲੈਣ ਗਏ ਸੀ। ਤੇ ਜਿਸਲੇ ਅਸੀਂ ਆਉਣ ਲੱਗੇ ਹਾਂ ਤਾਂ ਗੱਡੀ ਵਾਲੇ ਨੇ ਸਾਨੂੰ ਚੰਗਾ ਧੱਕਾ ਦੇ ਕੇ ਗੱਡੀ ਇੱਦਾਂ ਦੀ ਮਾਰੀ, ਪਲਟਾ ਹੀ ਦਿੱਤਾ ਟੈਂਪੂ।
ਕਾਹਦੇ ਤੇ ਤੁਸੀਂ?
ਟੈਂਪੂ 'ਚ।
ਜਿਹੜੀ ਗੱਡੀ ਮਾਰ ਕੇ ਤੇ ਫਿਰ ਤੁਹਾਨੂੰ ਲੈ ਕੇ ਕੌਣ ਆਇਆ? ਗੱਡੀ ਵਾਲਾ ਰੁਕਿਆ ਕੋਈ?
ਗੱਡੀ ਵਾਲਾ ਨਹੀਂ ਰੁਕਿਆ, ਗੱਡੀ ਵਾਲੇ ਨੇ ਦੇਖਿਆ ਵੀ ਨਹੀਂ ਸਾਨੂੰ। ਅਸੀਂ ਉੱਦੇ ਦੋਨੇ ਭੈਣਾਂ ਵਿੱਚ ਵਿਚਾਰੀਆਂ ਪੁੱਠੀਆਂ ਹੋ ਕੇ ਪਈਆਂ ਸੀਗੀਆਂ। ਮੈਨੂੰ ਥੋੜ੍ਹੀ ਹੋਸ਼ ਸੀ, ਉਹਨਾਂ ਨੂੰ ਤਾਂ ਹੋਸ਼ ਨਹੀਂ ਸੀ ਭੈਣ ਜੀ ਨੂੰ ਵਿਚਾਰੀ ਨੂੰ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਤਾਂ ਹੁਣ ਇਹੀ ਕਹਿੰਦੇ ਹਾਂ ਵੀ ਉਹਨਾਂ ਨੂੰ ਜਰਾ ਥੋੜ੍ਹੀ ਜਿਹੀ ਨਸੀਹਤ ਲੱਗੇ, ਥੋੜ੍ਹੀ ਜਿਹੀ ਉਹਨਾਂ ਨੂੰ ਪ੍ਰੋਬਲਮ ਹੋਵੇ, ਪਤਾ ਲੱਗੇ ਜਰਾ ਥੋੜ੍ਹਾ। ਦਿਖਦਾ ਤਾਂ ਸਹੀ ਸਾਨੂੰ ਉਹਨਾਂ ਨੂੰ ਦਿਖਿਆ ਹੀ ਨਹੀਂ। ਉਹ ਵਿਚਾਰਾ ਉਹਨਾਂ ਦਾ ਭਤੀਜਾ ਆਇਆ ਮੇਰੀ ਕੁੜਮਣੀ ਦਾ, ਤਾਂ ਉਹਨਾਂ ਨੇ ਸਾਨੂੰ ਟੈਂਪੂ ਚੁੱਕਿਆ ਤਾਂ ਕੱਢਿਆ ਸਾਨੂੰ।
ਕਾਰਵਾਈ ਚੰਗੀ ਹੋਣੀ ਚਾਹੀਦੀ।
ਹਾਂਜੀ, ਉਹਨਾਂ ਨੂੰ ਨਸੀਹਤ ਲਵਾਓ ਥੋੜ੍ਹੀ ਬਸ।
ਪ੍ਰਿਆ ਰਾਣੀ ਜੀ, ਕੀ ਹੋਇਆ ਵਾਕਿਆ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ, ਕੀ ਗੱਲ ਹੋਈ ਸਾਰੀ?
ਇਹ ਮੇਰਾ ਨਾ, ਅਸੀਂ ਆਪਣੀ ਸਿਸਟਰ ਕੋਲ ਗਏ ਸੀ ਮਿਲਣ, ਉਹ ਬਿਮਾਰ ਸੀਗੇ ਤੇ ਉਹਨਾਂ ਕੋਲ ਅਸੀਂ ਪਤਾ ਲੈਣ ਗਏ ਸੀ। ਤੇ ਅਸੀਂ ਗਏ 6 ਕੁ ਵਜੇ ਨਾਲ ਗਏ ਅਸੀਂ ਤੇ 8 ਕੁ ਵਜੇ ਨਾਲ ਵਾਪਸ ਅਸੀਂ ਆ ਗਏ। ਜਦੋਂ ਅਸੀਂ ਆਏ ਹਾਂ ਤੇ ਬੜੇ ਸੋਹਣੇ ਆਟੋ 'ਚ ਬੈਠੇ ਹਾਂ ਤੇ ਪਤਾ ਨਹੀਂ ਪਿੱਛੋਂ ਗੱਡੀ ਆਈ ਕੋਈ, ਇੰਨੀ ਜ਼ੋਰ ਦੀ ਗੱਡੀ ਵੱਜੀ ਸਾਡੇ ਵਿੱਚ, ਟੈਂਪੋ ਉਲਟ ਗਿਆ ਸਾਡਾ। ਤਾਂ ਮੈਨੂੰ ਤਾਂ ਪਤਾ ਨਹੀਂ ਮੈਂ ਕਿੱਥੇ ਪਈ। ਮੈਨੂੰ ਫਿਰ ਮੇਰੇ ਸਾਰੇ ਨੇ ਆ ਕੇ ਚੱਕਿਆ ਚੁੱਕਿਆ। ਸਾਡਾ ਮੁੰਡਾ ਲਖਣਾ, ਉਹਨੇ ਮੈਨੂੰ ਚੱਕਿਆ, ਹਸਪੀਟਲ ਲੈ ਗਏ ਸਰਕਾਰੀ ਤੇ ਉਹਨਾਂ ਨੇ ਮੈਨੂੰ ਫਿਰ ਇਲਾਜ ਟਾਂਕੇ ਟੂੰਕੇ ਲਾਏ ਮੇਰੇ, ਫਿਰ ਬਾਅਦ ਵਿੱਚ ਇੱਥੇ ਲਿਆਂਦਾ। ਹਾਂਜੀ।
ਇੱਥੇ ਕੀ ਬਾਂਹ ਦੇ ਵਿੱਚ ਪਲੇਟਾਂ ਪਈਆਂ?
ਬਾਂਹ 'ਚ ਮੇਰੇ ਰਾਡ ਪਈ। ਹਾਂਜੀ, ਆਪਰੇਸ਼ਨ ਹੋਇਆ ਕੱਲ੍ਹ। ਹਾਂਜੀ, ਟਾਂਕੇ ਲੱਗੇ।
ਤੇ ਜਿਹੜਾ ਗੱਡੀ ਵਾਲਾ ਸੀ ਉਹ ਰੁਕਿਆ ਨਹੀਂ ਉਹ ਕੋਈ?
ਰੁਕਿਆ ਨਹੀਂ ਭਾਜੀ, ਗੱਡੀ ਵਾਲਾ ਕੋਈ ਰੁਕਿਆ ਨਹੀਂ ਹੈਗਾ। ਉਹਨਾਂ ਨੇ ਸਾਨੂੰ ਪਿੱਛੇ ਮੁੜ ਕੇ ਦੇਖਿਆ ਵੀ ਨਹੀਂ ਵੀ ਇਹ ਡਿੱਗੀਆਂ ਚੱਕ ਲਈਏ ਜਾਂ ਉਹਨਾਂ ਦੇ ਵਿਚਾਰਿਆਂ ਦਾ ਬਹੁਤ ਜ਼ਿਆਦਾ ਐਕਸੀਡੈਂਟ ਹੋ ਗਿਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਇਹ ਕਹਿੰਦੇ ਵੀ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਕਿਉਂ ਗੱਡੀ ਮਾਰ ਕੇ ਗਏ, ਪਿੱਛੇ ਮੁੜ ਕੇ ਦੇਖੋ, ਪਿੱਛੇ ਮੁੜ ਕੇ ਦੇਖੋ ਤੁਸੀਂ ਵੀ, ਮਤਲਬ ਵਿਚਾਰੀਆਂ ਲੇਡੀਜ਼ ਪਈਆਂ ਹੋਈਆਂ ਤਾਂ ਅਸੀਂ ਉਹਨਾਂ ਨੂੰ ਦੇਖੀਏ।
ਇਹਨਾਂ ਨੂੰ ਨਸੀਹਤ ਲਵਾਉਣੀ ਚਾਹੀਦੀ। ਦੇਖੀਏ। ਥੋੜ੍ਹੀ ਨਸੀਹਤ ਲਵਾਉਣੀ ਉਹਨਾਂ ਨੂੰ।
ਉਹ ਇੱਕ ਐਕਸੀਡੈਂਟ ਹੋਇਆ ਪ੍ਰਿਆ ਰਾਣੀ ਦਾ, ਜਿਹਦੇ ਕਿ ਕਾਫੀ ਸੱਟਾਂ ਲੱਗੀਆਂ ਹੈ, ਮਤਲਬ ਕਿ ਫ੍ਰੈਕਚਰ ਵਗੈਰਾ ਹੋਇਆ ਕੀ ਮਾਮਲਾ?
ਹਾਂਜੀ, ਸਾਡੇ ਕੋਲ ਪ੍ਰਿਆ ਰਾਣੀ ਮਰੀਜ਼ ਐਡਮਿਟ ਹੈਗੇ ਆ, ਜਿਨ੍ਹਾਂ ਦੀ ਬਾਂਹ ਦੇ ਵਿੱਚ, ਕੂਹਣੀ ਦੇ ਵਿੱਚ ਸੱਟਾਂ ਸੀਗੀਆਂ, ਬਾਂਹ 'ਚ ਫ੍ਰੈਕਚਰ ਆ, ਆਪਰੇਸ਼ਨ ਹੋਇਆ, ਜੇਰੇ ਇਲਾਜ ਆ, ਅੱਗੇ ਨਾਲੋਂ ਕਾਫੀ ਇੰਪਰੂਵਡ ਆ।